ਰਿਸਪੌਂਸ ਲੋਕਾਂ ਦਾ ਬਹੁਤ ਵਧੀਆ ਆ ਰਿਹਾ ਜੀ।
ਠੀਕ ਹੈ ਜੀ।
ਡਿਲੀਵਰੀ ਪੂਰੀ ਨਹੀਂ ਹੋ ਰਹੀ, ਅਸੀਂ 3 ਦਿਨ ਦੇ ਆਰਡਰ ਤੇ ਬੁੱਕ ਕਰਦੇ ਆਰਡਰ ਅਸੀਂ। ਜੇ ਅੱਜ ਆਰਡਰ ਕਰੋ, 3 ਦਿਨ ਦਾ ਆਰਡਰ ਮਿਲੂਗਾ।
ਠੀਕ ਹੈ।
ਸਾਡੀ ਡਿਲੀਵਰੀ ਪੂਰੀ ਨਹੀਂ ਹੋ ਰਹੀ ਕਿਉਂਕਿ ਅਸੀਂ ਕੁਆਲਿਟੀ ਦੇ ਰਹੇ ਹਾਂ।
ਹੂੰ। ਠੀਕ। ਹਾਂ, ਮਹੀਨਾ ਚੱਲ ਪਿਆ ਜੀ 12ਵਾਂ, ਜਾਣੀ ਕਿ ਠੰਡ ਹੋ ਗਈ ਪੂਰੀ। ਜਿਹੜੇ ਮੇਰੇ ਵੀਰ ਕਹਿੰਦੇ ਨੇ ਵੀ ਅਸੀਂ ਬਾਈ ਬੱਕਰੇ ਦਾ, ਮੁਰਗੇ ਦਾ ਤੇ ਮੱਛੀ ਦਾ ਅਚਾਰ ਖਾਣਾ ਚਾਹੁੰਦੇ ਆਂਗੇ, ਇਹ ਅੱਜ ਦੀ ਵੀਡੀਓ ਉਹਨਾਂ ਵੀਰਾਂ ਦੇ ਵਾਸਤੇ ਹੈਗੀ। ਤੇ ਵੀਡੀਓ ਬਾਈ, ਵੀਡੀਓ ਨੂੰ ਪੂਰੀ ਦੇਖ ਕੇ ਕਮੈਂਟ ਕਰਕੇ ਦੱਸੋ ਵੀ ਤੁਸੀਂ ਕਿੱਥੋਂ ਕਿੱਥੋਂ ਸਾਡੇ ਨਾਲ ਜੁੜੇ ਹੋਏ ਹੋ। ਖੜਿਆਂਗੇ ਬਾਈ ਆਪਾਂ ਅੱਜ ਪੱਖੋਂ ਕੈਂਚੀਆਂ, ਇੱਧਰ ਰਹਿ ਗਿਆ ਜੀ ਬਰਨਾਲਾ ਤੇ ਇੱਧਰ ਰਹਿ ਗਿਆ ਮੋਗਾ। ਯਾਨੀ ਕਿ ਪੱਖੋਂ ਕੈਂਚੀਆਂ ਤੋਂ ਬਾਈ ਤੁਸੀਂ ਪੁਲ ਉਤਰਨ ਸਾਰ ਆ ਜਿਹੜਾ ਪਹਿਲਾ ਕੱਟ ਆਊਗਾ, ਇੱਥੋਂ ਤੁਸੀਂ ਆ ਕੇ ਬਾਈ ਜੀ ਤੋਂ ਬੱਕਰੇ ਦਾ, ਮੁਰਗੇ ਦਾ ਤੇ ਮੱਛੀ ਦਾ ਅਚਾਰ ਲੈ ਕੇ ਜਾਓ। ਦੇਸੀ ਆਂਡੇ ਵੀ ਹੁੰਦੇ ਨੇ, ਦੇ ਸਕਦੇ ਹੋਗੇ। ਬਾਈ ਕਹਿੰਦਾ ਵੀ ਜਿਹੜੇ ਘਰ ਦੀਆਂ ਮੁਰਗੀਆਂ ਨੇ ਉਹਦੇ ਆਂਡੇ ਹੁੰਦੇ ਨੇ। ਬਾਕੀ ਕੀ ਗੱਲਬਾਤ ਹੈਗੀ, ਸਾਰੀ ਗੱਲਬਾਤ ਬਾਈ ਜੀ ਨਾਲ ਕਰ ਦਿਆਂਗੇ ਆਪਾਂ। ਤੇ ਉਰੇ ਲਾਲੀ ਬਾਈ ਹੋਊਗਾ। ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਲਾਲੀ ਬਾਈ?
ਬਾਈ ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਭਾਜੀ, ਬਹੁਤ ਵਧੀਆ ਜੀ।
ਠੀਕ ਹੈ ਜੀ, ਕਿਵੇਂ ਕੰਮ ਕਾਰ ਕਿਵੇਂ ਆ ਜੀ?
ਕੰਮ ਪਰ ਬਹੁਤ ਵਧੀਆ ਜੀ, ਰਿਸਪੌਂਸ ਲੋਕਾਂ ਦਾ ਬਹੁਤ ਵਧੀਆ ਆ ਰਿਹਾ ਜੀ। ਸਾਤੋਂ ਡਿਲੀਵਰੀ ਪੂਰੀ ਨਹੀਂ ਹੋ ਰਹੀ, ਅਸੀਂ 3 ਦਿਨ ਦੇ ਆਰਡਰ ਤੇ ਬੁੱਕ ਕਰਦੇ ਆਰਡਰ ਅਸੀਂ।
ਠੀਕ ਹੈ ਜੀ।
ਜੇ ਅੱਜ ਆਰਡਰ ਕਰੋ, 3 ਦਿਨ ਦਾ ਆਰਡਰ ਮਿਲੂਗਾ।
ਠੀਕ ਹੈ।
ਸਾਡੀ ਡਿਲੀਵਰੀ ਪੂਰੀ ਨਹੀਂ ਹੋ ਰਹੀ ਕਿਉਂਕਿ ਅਸੀਂ ਕੁਆਲਿਟੀ ਦੇ ਰਹੇ ਹਾਂ।
ਹੂੰ। ਠੀਕ। ਹਾਂ।
ਉਹ ਚੀਜ਼ ਨਹੀਂ ਕਿ ਆਪਾਂ ਕੀ ਲਫਾਫਾ ਕਰਕੇ ਇਹਨੂੰ ਦੇ ਦਿਓ, ਉਹ ਚੀਜ਼ ਨਹੀਂ ਆਪਣੇ ਕੋਲ।
ਹੂੰ।
ਆਪਾਂ ਕੁਆਲਿਟੀ ਦੇ ਰਹੇ ਹਾਂ, ਥੋੜ੍ਹੀ ਦੇ ਦਿਓ ਅਗਲੇ ਨੂੰ, ਦੱਸ ਕੇ ਦਿਓ ਵੀ 2 ਦਿਨ ਲੇਟ ਮਿਲ ਜੂ।
ਬਾਈ ਕਹਿੰਦਾ ਵੀ ਪੂਰਾ ਵੀ ਨਹੀਂ ਹੁੰਦਾ ਹੈਗਾ ਬਾਈ, ਇੰਨਾ ਆਰਡਰ ਆ ਨਾ, ਆਹੀ ਬਚਿਆ ਹੈਗਾ, ਖਾਲੀ ਹੋ ਗਿਆ।
ਨਹੀਂ, ਪੂਰਾ ਨਹੀਂ ਹੋ ਰਿਹਾ ਬਾਈ ਜੀ। ਔਰ ਸਾਹਮਣੇ ਅੱਜ ਮੇਰੇ ਕੋਲ ਆਹੀ ਬਚਿਆ ਜੀ, ਫਰਿੱਜ ਖਾਲੀ ਹੋ ਗਈ।
ਠੀਕ ਹੈ।
ਹਾਂਜੀ ਹਾਂ, ਸੁਬਾਹ ਫਿਰ ਨਿਕਲਣਾ। ਅੱਜ ਆਰਡਰ ਚਾਰ ਬਣ ਰਿਹਾ ਆਪਣਾ, ਉੱਥੇ ਫੋਨ ਆਇਆ ਆਪ ਨੂੰ ਬਾਈ ਜਗਦੀਪ ਦਾ, ਉਹ ਕਹਿੰਦਾ ਕਰਕੇ ਚਾਰ ਬਣ ਰਿਹਾ ਕਿ ਤੁਹਾਨੂੰ ਸੁਬਾਹ ਮਿਲ ਜੂਗਾ।
ਹੂੰ ਹੂੰ ਹੂੰ। ਠੀਕ ਹੈ ਜੀ। ਕਿਹੜੇ ਕਿਹੜੇ ਅਚਾਰ ਹੁੰਦੇ ਨੇ ਵੀ ਆਪਣੇ ਕੋਲ, ਦੱਸੋ ਮਾੜਾ।
ਆਪਣੇ ਕੋਲੇ ਜੀ ਮੱਛੀ ਦਾ ਚਾਰ ਵੀ ਹੁੰਦਾ ਜੀ।
ਮੱਛੀ ਦਾ ਅਚਾਰ, ਕਿਹੜੀ ਮੱਛੀ ਹੁੰਦੀ ਆ ਆਪਾਂ ਮੱਛੀ?
ਹਾਂਜੀ, ਸੰਘਾੜਾ ਮੱਛੀ ਹੁੰਦੀ ਆਪਣੀ।
ਠੀਕ ਹੈ। ਰੇਟ ਕਿੰਨਾ ਹੁੰਦਾ ਬਾਈ?
ਇਹਦਾ 900 ਰੁਪਏ ਕਿਲੋ ਜੀ ਹੁੰਦਾ ਜੀ।
ਲੈ ਵੀ 900 ਰੁਪਏ ਰੇਟ ਆ, ਸੰਘਾੜਾ ਮੱਛੀ ਹੁੰਦੀ ਆ।
ਹਾਂਜੀ, ਆ ਜੀ ਆਪਣਾ ਜੀ ਬੱਕਰਾ।
ਬੱਕਰਾ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਬੱਕਰਾ ਜੀ ਆਪਾਂ ਮੰਡੀਕਰਨ ਲਾਉਂਗੋ, ਜਿੰਨਾ ਮੰਡੀਕਰਨ ਉਹ ਆਪਣੇ ਸ਼ੁਰੂ ਹੁੰਦਾ ਗਾ।
ਵਧੀਆ ਬੱਕਰਾ ਹੁੰਦਾ ਗਾ। ਹੂੰ। ਠੀਕ ਹੈ ਜੀ।
ਆਪਾਂ ਆਪ ਬੱਕਰੇ ਲੈਂਦੇ ਹਾਂ, ਵਧੀਆ ਬੱਕਰਾ ਲੈਣਾ ਆਪਾਂ।
ਹੂੰ। ਠੀਕ ਹੈ ਜੀ।
ਪਹਾੜੀ ਬੱਕਰੇ ਹੁੰਦੇ ਆ, ਮਿਕਸ ਆ ਜਾਂਦਾ, ਹਰਿਆਣੇ ਦੇ ਆ ਜਾਂਦੇ ਆ, ਰਾਜਸਥਾਨ ਦੇ ਆ ਜਾਂਦੇ ਆ, ਪੰਜਾਬ ਦਾ ਆਪਣਾ ਲੋਕਲ ਬੱਕਰਾ ਉਹ ਵੀ ਆ ਜਾਂਦਾ ਜੀ।
ਹੂੰ ਹੂੰ। ਠੀਕ ਆ। ਠੀਕ ਆ, ਵਧੀਆ ਬੱਕਰੇ ਹੁੰਦੇ ਨੇ।
ਹਾਂ, ਵਧੀਆ ਬੱਕਰੇ ਹੁੰਦੇ ਆ ਜੀ।
ਇਹ ਕਿੰਨੇ ਰੁਪਏ ਕਿਲੋ ਆ ਬਾਈ?
ਇਹ ਜੀ 900 ਰੁਪਏ ਕਿਲੋ ਹੈ ਜੀ।
ਠੀਕ ਹੈ ਜੀ। ਅੱਗੇ ਹੋਰ ਕਿਹੜੇ ਆ ਕਿਹੜੇ?
ਹਾਂਜੀ, ਇਹ ਜੀ ਦੇਸੀ ਮੁਰਗਾ ਜੀ।
ਇਹ ਦੇਸੀ ਮੁਰਗਾ ਆ ਗਿਆ। ਲੈ ਵੀ ਦੇਸੀ ਮੁਰਗਾ, ਬੱਕਰਾ ਤੇ ਮੱਛੀ ਤਿੰਨ।
ਹਾਂਜੀ ਹਾਂਜੀ, ਇਹ ਦੇਸੀ ਮੁਰਗਾ ਜੀ, ਉਹ ਨਹੀਂ ਹੈਗਾ ਜੀ ਜਿਹੜਾ ਫਾਰਮਾਂ ਚੋਂ ਦੇਸੀ ਮੁਰਗਾ ਲੈਣਾ, ਉਹ ਮੁਰਗਾ ਜੀ ਇਹ।
ਕਿੰਨੇ ਰੁਪਏ ਕਿਲੋ ਆ?
ਆਪਾਂ ਘਰਾਂ ਚੋਂ ਲੈਂਦੇ ਹਾਂ ਜੀ।
ਕਿੰਨੇ ਰੁਪਏ ਕਿਲੋ ਅਚਾਰ ਆ ਬਈ ਇਹਦਾ?
ਇਹ ਜੀ 800 ਰੁਪਏ ਕਿਲੋ ਜੀ।
ਠੀਕ ਹੈ ਜੀ। ਲੈ ਮਿੱਤ।
ਹਾਂਜੀ, ਇਹਦੀ ਗਾਰੰਟੀ ਮਹੀਨੇ ਦੀ, ਤਿੰਨੇ ਚੀਜ਼ਾਂ ਦੀ ਗਾਰੰਟੀ ਮਹੀਨੇ ਦੇ ਦਿੰਦੇ ਜੀ ਆਪਾਂ।
ਹੂੰ।
ਤੁਹਾਨੂੰ ਕੋਈ ਵੀ ਦਿੱਕਤ ਪੈਂਦੀ, ਖਾਣ 'ਚ ਨਹੀਂ ਵੀ ਵਧੀਆ ਲੱਗਦਾ, ਆਪਣੀ ਵਾਪਸੀ ਆ।
ਮਹੀਨੇ ਦੀ ਹੂੰ ਹੂੰ। ਵਾਪਸੀ ਆ, ਬਦਲ ਕੇ ਦਿਓਗੇ?
ਮੈਂ ਬਦਲਾਂਗੇ ਨਾਲ ਦੀ ਨਾਲ, ਉਹ ਘਰੇ ਇੱਕ ਫੜਾ ਕੇ ਜਾਵਾਂਗੇ ਬਾਈ ਜੀ।
ਠੀਕ ਹੈ।
ਹਾਂਜੀ ਹਾਂ, ਆਪਣੀ ਡਿਲੀਵਰੀ ਫੁੱਲ ਆ ਪੰਜਾਬ ਦੇ ਵਿੱਚ, ਜਿੱਥੇ ਮਰਜ਼ੀ ਮੰਗਾ ਲਓ।
ਠੀਕ ਠੀਕ ਹੈ ਜੀ। ਪੈਕਿੰਗਾਂ ਬਈ ਕਿਹੜੀ ਕਿਹੜੀਆਂ ਹੁੰਦੀਆਂ ਨੇ?
ਇਹ ਆਪਣੇ ਕੋਲ ਅੱਧੀ ਕਿਲੋ ਪੈਕਿੰਗ ਹੁੰਦੀ ਹੈ ਜੀ, ਕਿਲੋ ਦੀ ਹੁੰਦੀ ਹੈ ਜੀ, 2 ਦੀ ਹੁੰਦੀ ਆ, 5 ਦੀ ਅਸੀਂ ਆਰਡਰ ਤੇ ਬੁੱਕ ਕਰ ਦਿੰਦੇ ਜੀ।
ਹੂੰ ਹੂੰ ਹੂੰ। ਆਰਡਰ ਤੇ। ਲੈ ਵੀ ਮਿੱਤਰੋ, ਯਾਨੀ ਕਿ ਕਿਹੜੀ ਵੀ ਪੈਕਿੰਗ ਤੁਸੀਂ ਆਓ ਇੱਥੋਂ ਲੈ ਕੇ ਜਾ ਸਕਦੇ ਹੋਗੇ। ਆਈਏ ਕਿੱਥੇ ਬਈ ਜੇ ਕਿਸੇ ਨੇ ਆਉਣਾ ਹੋਵੇ ਮਾੜੀ ਲੋਕੇਸ਼ਨ?
ਇਹ ਬਾਈ ਪੱਖੋਂ ਕੈਂਚੀਆਂ ਜੀ ਆਪਣੀ। ਹਾਂ, ਇਹ ਬ੍ਰਾਂਚ ਪੱਖੋਂ ਕੈਂਚੀਆਂ ਗੀਆਂ।
ਪੱਖੋਂ ਕੈਂਚੀਆਂ। ਹੂੰ
ਇਹ ਹਾਈਵੇ ਦੇ ਉੱਪਰ ਆ, ਜਿਹੜਾ ਪੁਰਾਣਾ ਟੂਲ ਪਲਾਜ਼ਾ ਸੀਗਾ ਉਹ ਗਾਹਾਂ ਲਈ ਛੱਡ ਰਿਹਾ ਗਿਆ ਬਰਨਾਲਾ ਸਾਈਡ।
ਹੂੰ ਹੂੰ।
ਇਹ ਆਪਣੇ ਕੈਂਚੀਆਂ ਦੇ ਬਿਲਕੁਲ ਪੁਲ ਉੱਤਰ ਸਾਰੀ ਆਪਣੀ ਬ੍ਰਾਂਚ ਆ ਜੀ। ਮੂਹਰੇ ਬੋਰਡ ਲੱਗੇ ਹੁੰਦੇ ਜਾਣਗੇ, ਰੰਧਾਵੇ ਦੇ ਮੂਹਰੇ ਬੋਰਡ ਲੱਗੇ ਵੇ, ਹਾਂਜੀ।
ਠੀਕ ਹੈ ਜੀ। ਠੀਕ ਆ ਜੀ, ਟਾਈਮਿੰਗ ਕਿੰਨੀ ਹੈ ਉਰੇ ਦੀ?
ਟਾਈਮਿੰਗ ਆਪਣੀ ਜੀ ਹੈਗੀ ਹੈ ਜੀ 8 ਤੋਂ 7 ਜੀ।
ਠੀਕ ਹੈ ਜੀ, ਆਨਲਾਈਨ ਦੀ ਜੇ ਆਪਾਂ ਗੱਲਬਾਤ ਕਰੀਏ ਜੀ?
ਆਨਲਾਈਨ ਜੀ ਤੁਸੀਂ ਬੁੱਕ ਕਰ ਦਿਓ, ਤੁਹਾਨੂੰ 3 ਦਿਨਾਂ ਬਾਅਦ ਮਿਲੂ ਜੀ। ਉਦੋਂ ਪਹਿਲਾਂ ਹਾਂ ਵਿੱਚ ਨਾ ਥੋੜੀ ਜਲਦੀ ਕਰਨ ਲੱਗ ਜਾਂਦੇ, ਬਾਈ ਜੀ ਤੁਸੀਂ ਅੱਜ ਕਿਉਂ ਨਹੀਂ ਆਏ, ਕਿਉਂ ਨਹੀਂ ਆਏ?
3 ਦਿਨਾਂ ਦੇ ਵਿੱਚ ਮਿਲ ਜਾਂਦਾ ਅਚਾਰ। ਹਾਂ ਜੀ।
ਤਾਂ ਬੰਦੇ ਨੂੰ ਪਹਿਲਾਂ ਦੱਸ ਦੇਣਾ ਸੀ ਕਿ 3 ਦਿਨਾਂ ਬਾਅਦ ਵਾਪਸ ਆਵਾਂਗੇ ਤੁਹਾਡੇ ਕੋਲੇ।
ਠੀਕ ਹੈ ਜੀ।
ਕਿਉਂ ਤਾਜ਼ਾ ਬੁੱਕ ਕਰਨਾ ਜਿਹੜੀ ਤਾਜ਼ਾ ਬਣਦਾ ਆਪਣੇ ਕੋਲੇ ਜੀ।
ਤਾਜ਼ਾ ਬਣਦਾ ਬਈ ਡੇਲੀ। ਠੀਕ ਹੈ ਜੀ, ਉਹ ਗੱਲਬਾਤ ਨਹੀਂ ਹੈਗੀ ਵੀ ਅੱਜ ਬਣਿਆ ਤੁਹਾਨੂੰ ਮਹੀਨੇ ਤੱਕ ਮਿਲੇ, ਹਨਾ?
ਹਾਂ ਹਾਂ, ਮਹੀਨੇ ਤੱਕ ਨਹੀਂ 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 ਨਹੀਂ।
ਜਾਣੀ ਕਿ ਬਾਈ ਜੀ ਡੇਲੀ ਡੇਲੀ ਬਣਦਾ ਤੇ ਡੇਲੀ ਡੇਲੀ ਹੀ ਪਹੁੰਚਦਾ ਹੈਗਾ।
ਹਾਂਜੀ ਹਾਂਜੀ, ਆਪਾਂ ਕੁਆਲਿਟੀ ਦੇਣਾ ਚੀਜ਼ ਦਾ ਜੀ।
ਠੀਕ ਹੈ ਜੀ, ਕੁਆਲਿਟੀ ਦੇ ਰਹੇ ਆਂਗੇ। ਠੀਕ ਹੈ, ਰੱਖੀਏ ਕਿਵੇਂ ਬਈ ਇਹਨੂੰ?
ਇਹਨੂੰ ਜੀ ਫਰਿੱਜ 'ਚ ਰੱਖਣਾ ਪਊ ਜੀ।
ਠੀਕ ਆ।
ਹਾਂਜੀ, ਬਾਹਲੀ ਮੰਨ ਲਾ ਕਿ ਵੀ ਹੁਣ ਇਹ ਨਾ ਠੰਡ ਨਹੀਂ ਹੋ ਜੀ ਪੂਰੀ।
ਹੂੰ ਹੂੰ ਠੰਡ ਨਹੀਂ ਹੋਈ ਹੂੰ ਠੀਕ ਹੈ, ਪੁੰਜ ਤਾਂ ਵੀ ਕੋਈ ਚੱਕਰ ਨਹੀਂ ਹੈਗਾ।
ਜੇ ਜ਼ਿਆਦਾ ਠੰਡ ਮੂਹਰੇ ਵੱਧ ਗਈ ਤਾਂ ਫਿਰ ਤਾਂ ਫਰਿੱਜ ਦੀ ਜ਼ਰੂਰਤ ਨਹੀਂ, ਭੁੰਜੇ ਰੱਖ ਦਿਓ, ਫਰਸ਼ ਦੇ ਉੱਤੇ, ਬੈੱਡਾਂ ਥੱਲੇ ਰੱਖ ਦਿਓ, ਜਿੱਥੇ ਮਰਜ਼ੀ ਰੱਖ ਦਿਓ, ਹਾਂ ਕੋਈ ਚੱਕਰ ਨਹੀਂ ਜੀ। ਅਸੀਂ ਮਹੀਨੇ ਗਾਰੰਟੀ ਦਿੰਦੇ, 2 ਮਹੀਨੇ ਖਰਾਬ ਨਹੀਂ ਹੁੰਦਾ ਜੀ।
ਠੀਕ ਆ, ਠੀਕ ਹੈ।
ਤੇਲ ਵੇਖ ਲਓ ਜੀ, ਜੋ ਬਿਲਕੁਲ ਨਾਮ ਮਾਤਰ ਹੈ ਜੀ।
ਲੈ ਵੀ ਮਿੱਤਰੋ, ਅਚਾਰ ਦਿਖਾ ਦੀ ਤੁਹਾਨੂੰ। ਇਹ ਇਦਾਂ ਕਰਕੇ ਤੁਹਾਡੇ ਕੋਲੇ ਪੈਕ ਹੋ ਕੇ ਆਊਗਾ ਜਮਾ ਸੀਲ ਦੇ ਵਿੱਚ, ਹਨਾ? ਠੀਕ ਹੈ ਜੀ। ਲੈ ਮਿੱਤਰੋ, ਬਾਕੀ ਸਕਰੀਨ ਦੇ ਉੱਤੇ ਨੰਬਰ ਹੈਗਾ, ਜੇ ਕਿਸੇ ਵੀ ਮੇਰੇ ਵੀਰ ਨੂੰ ਇਹਨਾਂ ਦੇ ਵਿੱਚ ਕੋਈ ਵੀ ਅਚਾਰ ਚਾਹੀਦਾ ਹੋਵੇ ਤਾਂ ਸਕਰੀਨ ਦੇ ਉੱਪਰ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਬੁੱਕ ਕਰ ਲਓ, ਅਚਾਰ ਤੁਹਾਡੇ ਆਊਗਾ ਜੀ ਘਰੇ। ਬਾਕੀ ਜੇ ਕਿਸੇ ਨੇ ਆਉਣਾ ਹੋਵੇ ਤਾਂ ਪੱਖੋਂ ਕੈਂਚੀਆਂ ਬਰਨਾਲੇ ਦੇ ਜਮਾ ਕੋਲੇ ਮੋਗਾ ਰੋਡ ਦੇ ਉੱਤੇ ਤੁਸੀਂ ਇਸ ਦੁਕਾਨ ਤੋਂ ਵੀ ਆ ਕੇ ਅਚਾਰ ਲੈ ਕੇ ਜਾ ਸਕਦੇ ਹੋ। ਠੀਕ ਹੈ ਲਾਲੀ ਬਾਈ, ਧੰਨਵਾਦ ਬਾਈ, ਧੰਨਵਾਦ।
ਠੀਕ ਆ ਬਾਈ ਜੀ, ਧੰਨਵਾਦ।